ਦੋਸਤੋ, ਥੋੜੇ ਜਿਹੇ ਰੇਟ ਵਾਲੀਆਂ ਆਪਾਂ ਦੋ ਗਾਵਾਂ ਲੈ ਕੇ ਆਏ। ਇੱਕ ਮਿੱਤਰੋ ਚੰਗੀ ਗਾਂ, ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਗਾਵਾਂ ਦਿਖਾਉਣੇ ਆ, ਫਿਰ ਪਿੰਡ ਵੀ ਦੱਸਦੇ ਆ ਵੀ ਕਿਹੜਾ ਪਿੰਡ ਹੈ। ਸੋ ਪਹਿਲੇ ਨੰਬਰ ਤੇ ਮਿੱਤਰੋ ਸਾਹੀਵਾਲ ਕ੍ਰਾਸ ਵੈੜ, ਤੇ ਕਦੋਂ ਸੂਈ ਹੈ, ਕਿੰਨਾ ਕੁ ਜਿਹੜਾ ਬੌਲਾ, ਇਹਦੀ ਗੱਲਬਾਤ ਬਾਈ ਨਾਲ ਕਰਦੇ ਆ। ਥਣਲੇ ਵੀ ਮਿੱਤਰੋ ਪੂਰੀ ਸਾਫ਼ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਆਪਣਾ ਹੈਗਾ ਜੀ ਚੱਕ ਰਾਮ ਸਿੰਘ ਵਾਲਾ, ਹਨਾ?
ਚੱਕ ਹਾਂਜੀ ਬਾਈ, ਹਾਂਜੀ।
ਤੇ ਨਾਮ ਹੈਗਾ ਰਾਜੂ।
ਰਾਜੂ ਬਾਈ।
ਠੀਕ ਹੈ। ਅੱਜ ਆਪਣੇ ਕੋਲੇ ਥੋੜੇ ਜਿਹੇ ਰੇਟ ਵਾਲੀਆਂ ਹਨਾ ਦੋ ਤਾਂ?
ਹਾਂ ਬਈ, ਇਹ ਤਾਂ ਬੱਚਿਆਂ ਦੇ ਭਾਅ ਦੀਆਂ ਆ ਦੋਨੇ ਤਾਂ।
ਠੀਕ ਹੈ।
ਤੇ ਇੱਕ ਬਸ ਥੋੜੀ ਵੱਡੇ ਰੇਟ ਦੀ ਆ।
ਠੀਕ ਹੈ।
ਇਹ ਤਾਂ ਐ ਮੰਨੋ ਜਿਹਨਾਂ ਨੇ ਥੋੜਾ ਦੁੱਧ ਲੈਣਾ ਜਾਂ ਘਰੇ ਆਪਣਾ, ਹਾਂ ਛੋਟੇ ਪਰਿਵਾਰ ਲਈ ਵਧੀਆ ਆ ਇਹ।
ਹਾਂ, ਜਿਵੇਂ 10-12 ਕਿਲੋ ਦੁੱਧ ਪੀਣਾ ਹਨਾ, ਹਾਂ, ਨਾਲੇ ਗਰਮੀ ਝੱਲਣਗੀਆਂ ਹਨਾ।
ਗਰਮੀ ਬਈ।
ਠੀਕ ਹੈ। ਪਹਿਲੇ ਨੰਬਰ ਤੇ ਪਹਿਲਾ ਸੂਆ ਹੀ ਹੈ ਇਹ?
ਪਹਿਲਾ ਹੀ ਪਹਿਲਾ।
ਠੀਕ ਹੈ। ਇਹ ਕਦੋਂ ਕੁ ਸੂਈ ਹੈ?
ਇਹਨੂੰ ਅੱਜ ਅੱਠਵਾਂ ਦਿਨ ਆਈ ਆ ਬੱਚਾ, ਇਹਦਾ ਬੱਚਾ।
ਠੀਕ ਹੈ, ਅੱਠਵਾਂ ਦਿਨ ਹੈ ਤੇ ਪਹਿਲਾ ਸੂਆ।
ਹਾਂਜੀ। ਪਹਿਲਾ ਸੂਆ ਸੱਤ ਜਮਾ ਓਕੇ ਜੀ।
ਠੰਡੀ ਸੀਲ ਕਿਵੇਂ ਆ? ਓਕੇ, ਤੋਰੋ ਜੀ ਉਹਨੂੰ ਫਿਰ। ਮੂੰਹੋਂ ਹੋਊਗੀ ਚਾਰ ਦੰਦ?
ਚਾਰ, ਹਾਂ ਬਈ, ਦੇਖੇ ਨਹੀਂ ਵੈਸੇ ਆਪਾਂ।
ਓਕੇ, ਠੀਕ ਹੈ। ਥੱਲੇ ਵੀ ਨਹੀਂ ਮਿੱਤਰੋ ਪੂਰੀ ਸਾਫ਼ ਆ। ਕੱਦ ਮਿੱਤਰੋ ਛੋਟੇ ਆ ਦੋਨਾਂ ਦੇ, ਕਿਉਂਕਿ ਆਪਣਾ ਜਿਹੜਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ।
ਹਾਂ ਜੀ।
ਰੇਟ ਵੀ ਉਹ ਜਿਹੇ ਨੇ ਤੇ ਦੁੱਧ ਮਿੱਤਰੋ 13, 14, 12 ਲੀਟਰ ਕੱਢਣ ਵਾਲੀਆਂ ਨੇ
ਹਾਂ ਵੀ 13 ਕਿਲੋ ਖੁੱਲ੍ਹਾ ਹੀ ਦੇਈ ਜਾਊਗੀ।
ਅੰਦਾਜ਼ਾ ਜਿਹਾ ਹਨਾ, ਜਿਵੇਂ ਹੁਣ 7 ਲੀਟਰ ਬੋਲਾ।
ਹਾਂ ਬਈ, ਹਾਂ ਹਾਂ ਹਾਂ, ਚੰਗੀ ਆ ਹੁਣ ਇਹ ਥੱਲਿਓਂ।
ਤੇ ਕੁੱਲ ਮਿਲਾ ਕੇ ਮਿੱਤਰੋ ਦੋਨੇ ਤਿੰਨੇ ਗਾਵਾਂ ਚੰਗੀਆਂ ਨੇ। ਤੇ ਜਿਹੜੇ ਵੀ ਵੀਰ ਭਰਾ ਨੂੰ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਚੱਕ ਰਾਮ ਸਿੰਘ ਵਾਲਾ ਤੇ ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਨੇੜੇ ਦੇ ਪਿੰਡ ਹੈ ਜੀ ਭੁੱਚੋ ਤੇ ਦੂਜੇ ਪਾਸੇ ਹੈਗਾ ਜੀ ਲਹਿਰਾ ਮੁਹੱਬਤ। ਰੇਟ ਕੀ ਕਰਤਾ ਜੀ ਫਿਰ ਇਹਦਾ?
ਰੇਟ ਇਹਦਾ ਬਈ 38,000 ਆ, ਉਹਦੇ 'ਚ ਥੋੜਾ ਬਹੁਤਾ ਮਾਣ ਕਰ ਦਾਂਗੇ, ਮਾਣ ਤਾਨ ਕਰ ਦਾਂਗੇ ਬਈ ਆਏਗਾ ਨਾ।
38। 38 ਚੋਂ ਮਾਨਤਾਨ ਹੋ ਜੂ। ਠੀਕ ਹੈ। ਕੱਦ ਫੇਰ ਕਹਿਣਾ ਵੀ ਛੋਟਾ ਜੀ ਤੇ ਦੁੱਧ ਬੌਲਾ ਹੈਗਾ 7 ਕਿਲੋ ਹਨਾ।
ਹਾਂ ਬਈ।
ਓਕੇ, ਦੂਜੇ ਨੰਬਰ ਤੇ ਜੀ।
ਇਹ ਬਈ ਕੱਲ ਸੂਈ ਆ ਸੁਬਾਹ 5 ਵਜੇ।
ਇਹਦਾ ਵੀ ਕੱਦ ਮਿੱਤਰੋ ਛੋਟਾ ਹੀ ਆ।
ਛੋਟਾ ਹੀ ਆ ਬਈ, ਹਾਂ।
ਠੀਕ ਹੈ।
ਤੇ ਮੈਂ ਹਾਂ ਬਈ, ਮਗਰ ਬੱਚਾ ਆ ਸੀਗਾ।
ਠੰਡੀ ਸੀਲ ਇਹ ਵੀ ਫੁੱਲ ਹੈ। ਇਹ ਕੱਲ ਸੂਈ ਹੈ ਇਹ?
ਕੱਲ ਸੁਬਾਹ 5 ਵਜੇ।
ਬੱਚਾ ਮਗਰ ਉਹਦੇ ਮਗਰ ਵੀ ਬੱਚਾ, ਤਿੰਨਾਂ ਮਗਰ ਵੀ ਬੱਚੇ।
ਬੱਚਾ ਜੀ। ਤਿੰਨਾਂ ਮਗਰੀ ਬੱਚਾ ਜੀ।
ਚਲੋ ਤੇ ਤੋਰੋ ਜੀ ਉਹਨੂੰ ਵੀ।
ਹਾਂ ਜੀ।
ਇਹ ਸੂਆ ਪਹਿਲਾਂ ਹੀ ਦੂਜਾ ਸੂਆ, ਛੋਟੇ ਕੱਦ ਦੀਆਂ ਨੇ, ਸੂਆ ਦੂਜਾ ਤੇ 7 ਕਿਲੋ ਬੋਲਾ ਹੈਗਾ।
ਇਹ ਸੂਆ ਦੂਜਾ ਜੀ। ਹਾਂ ਜੀ। 7-8 ਇਹਦੇ ਥੱਲੇ ਜੀ।
ਠੀਕ ਹੈ। ਮੰਨ ਲਾ ਵੀ ਕਰ ਜੂ ਇਹ ਵੀ 11, 12, 13 ਹਨਾ।
12-13, ਹਾਂ ਜੀ, ਮੌਜ ਨੇ ਦੇਣਾ ਇਹਨੇ।
ਮਿੱਤਰੋ 14, 15, 12 ਲੀਟਰ ਜਿਹੜਾ ਇਹ ਦੁੱਧ ਹੈ ਤੇ ਮੱਝ ਦੇ ਦੁੱਧ ਦੇ ਬਰਾਬਰ ਹੋਣਾ ਤੇ ਰੇਟ ਮਿੱਤਰੋ ਪੱਸੀਆਂ ਦੇ ਭਾਅ 'ਚ ਹੈ। ਦੋਨੇ ਨਗ ਜਿਹੜੇ ਭਰਾ ਨੇ ਘਰੇਲੂ ਦੁੱਧ ਪੀਣ ਦੀ ਖਾਤਰ ਲੈਣੇ ਆ ਤਾਂ ਦੋਨੇ ਦਰਮਿਆਨੇ ਰੇਟ ਦੀਆਂ ਨੇ। ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਰੇਟ ਹੈ 41,000 ਰੁਪਿਆ, ਉਹਦੇ ਮਾਨਦਾਨ ਕਰ ਦਾਂਗੇ।
41। ਮਾਨਤਾਨ ਇਹ 'ਚੋਂ ਵੀ ਹੋ ਜੂ।
ਹਾਂ ਜੀ ਹਾਂ, ਮੰਨ ਲਓ 40 ਦੇ ਦਿਆਂਗੇ।
ਠੀਕ ਹੈ। ਤੀਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ ਹੈ ਨਾ, ਇਹ ਕਿੰਨਾ ਕੁ ਬੋਲਾ ਹੋਊ ਇਹਦਾ, ਕਦੋਂ ਸੂਈ ਹੈ?
ਹਾਂਜੀ ਬਈ। ਇਹ ਕੱਲ ਮੰਨ ਲਓ ਵੀ ਸੂਈ ਵੀ ਆਪਣੀ ਦੁਪਹਿਰ ਕੁ ਦੀ, ਹੁਣ ਇਸ ਟਾਈਮ ਤੇ 15 ਕਿਲੋ ਜਮਾਂ ਤਿਆਰ ਆ ਬੋਲਾ ਇਹ।
ਠੀਕ ਹੈ। 15 ਲੀਟਰ ਬੋਲਾ ਤਿਆਰ ਹੈ।
ਹਾਂ ਜੀ, ਉਹ ਬੱਚਾ ਇਹਦਾ ਡੱਬਾ।
ਡੱਬਾ ਬੱਚਾ, ਇਹ ਵੀ ਬੱਚਾ।
ਬੱਚਾ ਹੀ ਬੱਚਾ।
ਓਕੇ, ਤੇ ਤੋਰੋ ਜੀ ਇਹਨੂੰ ਵੀ।
ਠੰਡੀ ਠੰਡੀ ਇਹ ਵੀ ਬਹੁਤ ਆ।
ਸੂਆ ਕਿਹੜਾ ਹੋਊ, ਤੀਜਾ ਕਿ ਚੌਥਾ?
ਸੂਆ ਤੀਜਾ ਮੰਨ ਕੇ ਲਈ ਆ ਜੀ ਆਪਾਂ ਤਾਂ।
ਠੀਕ ਹੈ,
ਹੁਣ ਮਾਲਕ ਤਾਂ ਦੂਜੇ ਹੀ ਕਹਿੰਦੇ ਸੀ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਓਕੇ, ਠੀਕ ਹੈ। ਵੱਡੇ ਕੱਦ ਕਾਠ ਵਾਲੀ ਆ ਮਿੱਤਰੋ, ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਤੀਜਾ ਸੂਆ ਸੂਈ ਆ, ਕੱਲ੍ਹ ਸੂਈ ਆ, 15 ਲੀਟਰ ਬਾਈ ਕਹਿੰਦਾ ਵੀ ਬੋਲਾ ਤਿਆਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਦੁੱਧ ਕੱਢ ਦੂਗੀ 18 20, ਹਨਾ?
ਹੁਣ ਅੱਜ ਬਾਈ 20 ਤੋਂ ਬਾਹਰ ਹੀ ਚੱਲਣਾ ਇਹਨੇ। ਅੱਜ ਸੁਬਾਹ ਐ ਮੰਨੋ ਵੀ ਆਪਾਂ 9 ਵਜੇ ਜਮਾਂ ਸਾਫ਼ ਕਰੀ ਵੀ ਆ, ਕੋਈ ਐ ਨਹੀਂ ਛੱਡਿਆ।
ਓਕੇ, ਠੀਕ ਹੈ। ਇੱਕ ਆਪਣੇ 'ਚ ਖਾਸੀਅਤ ਇਹ ਹੈ ਵੀ ਆਪਾਂ ਏਖੜ ਲਾ ਕੇ ਨਹੀਂ ਬਣਾਉਂਦੇ, ਹਨਾ?
ਨਾ ਨਾ ਬਾਈ, ਜਮਾਂ ਹੀ ਨਹੀਂ। ਆਹ ਦੇਖ ਲਓ, ਜਮਾਂ ਖਾਲੀ ਆ।
ਠੀਕ ਹੈ। ਹਾਂ, ਹਜੇ ਤਾਂ ਨੇ ਹੱਥ ਨੇ ਤਿਆਰ ਹੋਣਾ, ਹਨਾ?
ਹਾਂ, ਜਿੰਨਾ ਇਹਦੇ ਮੰਨ ਲਓ ਵੀ 9 ਵਜੇ ਦਾ ਹੁਣ ਕੱਢਿਆ ਵਾ, ਤੇ ਉਮੀਦ ਆ ਵੀ ਸ਼ਾਮ ਨੂੰ ਵੀ ਉਨਾ ਹੀ ਕੱਢਣਾ ਇਹਨੇ।
ਠੀਕ ਹੈ, ਠੀਕ ਹੈ। ਵੀ ਮੰਨ ਲਾ ਐ ਨਹੀਂ ਹੋ ਸਕਦਾ ਵੀ ਤੜਕੇ ਸ਼ਾਮ ਨੂੰ ਵੱਧ ਕੱਢ ਜੇ, ਸੁਬਾਹ ਘੱਟ ਕੱਢ ਜੇ।
ਨਾ ਨਾ ਬਈ, ਇੱਕੋ ਜਿਹਾ ਦੁੱਧ, ਜਿਹੜੀ ਮਰਜ਼ੀ ਗਾਂ ਆਪਣੀ ਉਧਰੋਂ ਵੀ ਇੱਧਰੋਂ ਵੀ ਚੋਲੇ ਬੰਦਾ ਆ ਕੇ, ਕਿਸੇ ਦਾ ਏਖੜ ਨਹੀਂ ਲੱਗਿਆ ਹੋਊਗਾ।
ਠੀਕ ਹੈ, ਹਾਂ, ਠੀਕ ਹੈ। ਹਾਂ, ਇਹ ਮੈਨੂੰ ਤੇਰੀ ਗੱਲ ਵਧੀਆ ਲੱਗੀ, ਹਨਾ?
ਜਮਾਂ ਸੇਮ ਦੁੱਧ ਹੋਊਗਾ ਟਾਈਮ ਤੋਂ ਟਾਈਮ।
ਤੇ ਤਾਂਹੀਓ ਵਿਕਦੇ ਵੀ ਪਸ਼ੂ ਮਿੰਟਾਂ 'ਚ, ਹਨਾ?
ਮਿੰਟਾਂ ਬਈ, 2 ਘੰਟਿਆਂ ਦੇ ਵਿੱਚ ਵਿੱਚ।
ਓਕੇ। ਸੋ ਵੱਡੇ ਕੱਦ ਕਾਠ ਵਾਲੀ ਆ ਤੇ
ਇਹ ਐ ਮੰਨੋ ਵੀ ਆਪਾਂ ਕਿਉਂ ਨਹੀਂ ਬੌਲਾ ਮੱਚਦਾ, ਤਾਂ ਹੀ ਮੈਂ ਸੁਬਾਹ 9 ਵਜੇ ਲੇਟ ਸਾਫ਼ ਕਰੀ ਆ, ਤੇ ਵੀ ਉਹਨਾਂ ਜਲਦੀ ਦੁੱਧ ਬਣ ਜੂ ਇਹਦਾ, ਕਿਉਂ ਗਰਮੀ ਜ਼ਿਆਦੇ ਆ।
ਠੀਕ ਹੈ, ਠੀਕ ਹੈ। ਓਕੇ ਓਕੇ ਓਕੇ। 20-22 ਲੀਟਰ ਮਿੱਤਰੋ ਕੱਢਣ ਵਾਲੀ ਆ, ਜਿਹੜੇ ਥੱਲੇ 15 ਲੀਟਰ ਮਿੱਤਰੋ ਜਿਹੜਾ ਬੌਲਾ ਸਟਾਰਟਿੰਗ ਦਾ ਹੈ, ਸਟਾਰਟਿੰਗ ਦੇ ਵਿੱਚ ਹੈ, ਤਾਂ 20-22 ਲੀਟਰ ਖੁੱਲ੍ਹਾ ਦੁੱਧ ਕੱਢ ਦੂ। ਫਿਕਸ ਹਵਾਨੇ ਦੀ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਸੋ ਤਿੰਨੇ ਨਗ ਆਪਦੇ ਆਪਦੇ ਰੇਟਾਂ ਦੇ ਹਿਸਾਬ ਨਾਲ ਠੀਕ ਹੈ। ਇਹਦਾ ਕੀ ਰੇਟ ਕਰਤਾ ਜੀ ਫਿਰ?
ਇਹਦਾ ਮੁੱਲ ਜੀ 78,000 ਆ, ਉਹਦੇ ਮਾਨਤਾਨ ਕਰ ਦਿਆਂਗੇ।
ਹਾਂਜੀ, 78 ਚੋਂ ਮਾਨਤਾਨ ਹੋ ਜੂ।
ਹੋ ਜੂਗਾ ਜੀ, ਹੋ ਜੂਗਾ।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਹੈ 97802 65422।
97802 65422।
ਹਾਂ ਜੀ।
ਸੋ ਆ ਤਿੰਨਾਂ ਦੇ ਮਗਰ ਮਿੱਤਰੋ ਉਹ ਜਿਹੇ ਕਲਰ ਦੇ ਬੱਸੇ ਆ। ਜੇ ਲਾਲ ਦੇ ਮਗਰ ਲਾਲ ਹੈ ਜੀ, ਡੱਬੇ ਮਗਰ ਡੱਬੀ ਗਾਂ ਮਗਰ ਡੱਬਾ ਬੱਚਾ ਤੇ ਕਾਲੀ ਮਗਰ ਜੀ ਕਾਲਾ ਬੱਚਾ। ਸੋ ਜਿਹੜੇ ਵੀ ਭਰਾ ਨੂੰ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ, ਤਸੱਲੀ ਵੈਸੇ ਤੁਸੀਂ ਖੁਦ ਕਰ ਸਕਦੇ ਹੋ, ਵੈਸੇ ਤਸੱਲੀ ਲੈ ਕੇ ਆਪਾਂ ਵੀਡੀਓ ਬਣਾਉਣੇ ਆ। ਸੋ ਕੋਸ਼ਿਸ਼ ਇਹੀ ਆ ਵੀ ਆਪਾਂ ਚੰਗੇ ਤੋਂ ਚੰਗਾ ਕੰਮ ਕਰੀਏ।
ਬਸ ਇੱਕ ਬੇਨਤੀ ਬਈ ਇਹ ਆ, ਮੰਨ ਲਓ ਕਈ ਵਾਰੀ ਜਿਵੇਂ ਆਪਣੀ ਆਹ ਵੀਡੀਓ ਚੱਲੀ ਜਾਂਦੀ ਆ, ਕਈ ਬੰਦਿਆਂ ਦਾ ਹੁੰਦਾ ਵੀ ਦੁਬਾਰੇ ਵੀਡੀਓ ਬਣਾ ਕੇ ਭੇਜੋ, ਵੀ ਉਹ ਨਾ ਬੇਨਤੀ ਆ ਵੀ ਦੁਬਾਰੇ ਮੱਥਾ ਮਰਵਾਇਆ ਕਰਨ, ਕੋਈ ਇਹੀ ਵੀਡੀਓ ਆਪਣੀ ਕੱਢ ਕੇ ਦੇਖ ਲਿਆ ਕਰਨ ਦੁਬਾਰੇ।
ਹਾਂਜੀ, ਹਾਂ, ਠੀਕ ਹੈ, ਠੀਕ ਹੈ। ਵੀ ਕੁੱਲ ਮਿਲਾ ਕੇ ਆਪਾਂ ਪਸ਼ੂ ਅੱਡੇ ਹੀ ਦਿਖਾਉਣੇ ਆ, ਦੱਸਦੇ ਵੀ ਆ, ਚੱਲ ਨਹੀਂ ਦਿਖਾਇਆ ਜਾਂਦਾ, ਹਨਾ?
ਉਹ ਉੱਡੇ ਹੀ ਸੇਮ ਜੀ। ਹਾਂ, ਕਈ ਹੁਣ ਮੰਨ ਲਓ ਆਦਤ ਹੁੰਦੀ ਆ ਬੰਦਿਆਂ ਦੀ ਵੀ ਸਾਨੂੰ ਦੁਬਾਰੇ ਬਣਾ ਕੇ ਦਿਖਾਓ ਜਾਂ ਐਂ ਆ ਜੋ, ਕਿ ਉਹਨਾਂ ਆਪਣੇ ਕੋਲ ਟਾਈਮ ਨਹੀਂ ਹੁੰਦਾ।
ਹਾਂ ਹਾਂ, ਟਾਈਮ ਨਹੀਂ ਸਰ ਤੇਰੇ ਕੋਲ, ਦੁੱਧ ਦਾ ਕੰਮ ਆ, ਹਨਾ?
ਆਹ ਚੀਜ਼ ਹੈ ਜੀ। ਹਾਂ, ਦੁੱਧ ਦਾ ਕੰਮ ਹੈ ਜੀ, ਆਹ ਚੱਕਰ ਹੈ।
ਠੀਕ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ।